ਹਜੂਰ ਦੇ ਚਰਨਾਂ ਤੇ ਮੱਥਾ ਰੱਖਿਆ ਬੇਨਤੀ ਕੀਤੀ ਗਰੀਬ ਨਿਵਾਜ ਅਜੇ ਤਾਂ ਪੁੱਤਰ ਵੀ ਬਹੁਤ ਛੋਟਾ ਏ ਚਾਰ ਸ਼ਫੇਰੇ ਮਹਾਰਾਜ ਸ਼ਰੀਕ ਵੀ ਦੁਸ਼ਮਣ ਹਨ ਕੋਈ ਆਪਣਾ ਨਹੀਂ ਹਜੂਰ ਸਾਨੂੰ ਕਿਦੇ ਆਸਰੇ ਛੱਡ ਚੱਲੇ ਹੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸੀਸ ਤੇ ਹੱਥ ਫੇਰਦਿਆਂ ਹੋਇਆਂ ਕਿਹਾ ਸੀ ਗੰਗਾ ਜਿਸ ਆਪਣੇ ਪੁੱਤਰ ਨੂੰ ਤੁਸੀਂ ਛੋਟਾ ਸਮਝ ਰਹੇ ਹੋ ਨਾ ਇਹਦਾ ਵੱਡਾ ਮਹਾਬਲੀ ਸੂਰਬੀਰ ਯੋद्धा ਹੋਵੇਗਾ ਕਿ ਇਸ ਮੁਗਲ ਸਲਤਨਤ ਦਾ ਸੰਗ ਸੁੱਕ ਜਾਏਗਾ ਇਹਦੀ ਵੀਰਤਾ ਦੇ ਅੱਗੇ ਕੋਈ ਜੁਰਤ ਨਹੀਂ ਕਰ ਸਕੇਗਾ ਇਹਨਾਂ ਦੇ ਸਾਹਮਣੇ ਖਲੌਣ ਦੀ ਵੱਡੇ ਵੱਡੇ ਸੂਰਬੀਰਾਂ ਦੀਆਂ ਤਲਵਾਰਾਂ ਮਿਆਨਾਂ ਦੇ ਵਿੱਚ ਹੀ ਰਹਿ ਜਾਇਆ ਕਰਨਗੀਆਂ ਬਾਹਰ ਨਹੀਂ ਨਿਕਲ ਸਕਣਗੀਆਂ ਐਡੇ ਪ੍ਰਤਾਪੀ ਹੋਣਗੇ ਇਹਨਾਂ ਦੇ ਪ੍ਰਭਾਅ ਦੀ ਧਾਂਗ ਜੰਮ ਜਾਵੇਗੀ ਜ਼ਾਲਮ ਇਹਨਾਂ ਦਾ ਧਾਮ ਲੈ ਕਰਕੇ ਕੰਮ ਉਠਣ